ਇਨਕਲਾਬ, ਬੋਲੇ ਸੋ ਨਿਹਾਲ। Love you two, love you three, love you four. ਕਮਾਲ ਹੈ ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਮੈਨੂੰ ਲੱਗਦਾ ਪਟਿਆਲੇ ਜਾ ਕੇ ਮੈਨੂੰ ਬੋਲਣ ਦੀ ਲੋੜ ਨਹੀਂ, ਕਿਉਂਕਿ ਪਟਿਆਲਾ ਆਪ ਹੀ ਬੋਲੀ ਜਾਂਦਾ, ਪਟਿਆਲਾ ਆਪ ਹੀ ਬੋਲੀ ਜਾਂਦਾ ਕਿ ਪਰਸੋਂ ਨੂੰ ਜੋ ਬਾਈ ਇਲੈਕਸ਼ਨ ਹੋ ਰਹੀ ਹੈ, ਜੋ ਐਮਸੀ ਦੀ ਜੋ ਚੋਣ ਹੋ ਰਹੀ ਹੈ ਨਗਰ ਨਿਗਮ ਦੀ, ਉਹਦੇ ਵਿੱਚ ਜਿੰਨੇ ਵੀ ਐਮਸੀ ਖੜੇ ਆ ਸਾਡੇ ਲਗਭਗ ਇੱਥੇ ਹੀ ਹੋਣਗੇ ਸਾਰੇ ਹੀ। ਤੇ ਮੈਂ ਸਾਰਿਆਂ ਵਾਸਤੇ ਬੇਨਤੀ ਕਰਨ ਆਇਆ, ਪਟਿਆਲਾ ਵਾਸੀਆਂ ਨੂੰ, ਤ੍ਰਿਪੜੀ ਦੇ ਵਾਸੀਆਂ ਨੂੰ। ਮੈਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਇਸ ਸ਼ਹਿਰ 'ਚ ਰਿਹਾ। ਉਧਰ ਸ਼ੂਲਰ ਰੋਡ ਤੇ ਘਰ ਸੀ ਸਾਡਾ, ਸੋ ਮੈਂ ਪਟਿਆਲੇ ਦੇ ਚੱਪੇ ਚੱਪੇ ਤੋਂ ਜਾਣੂ ਆ। ਤੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਟਿਆਲੇ 'ਚ ਆਪਣੀ ਸਰਕਾਰ ਬਣਾਓ। ਜੇ ਪਟਿਆਲੇ 'ਚ ਸਰਕਾਰ ਹੋਊਗੀ, ਉੱਪਰ ਸਰਕਾਰ ਪਹਿਲੀ ਹੈਗੀ ਹੈ, ਦੋ ਸਰਕਾਰਾਂ ਮਿਲ ਜਾਣਗੀਆਂ ਤੇ ਪਟਿਆਲਾ ਸ਼ਹਿਰ ਜਿਹੜਾ ਦੁਨੀਆ ਭਰ 'ਚ ਬਾਗਾਂ ਦਾ ਸ਼ਹਿਰ, ਸੋਹਣਾ ਸ਼ਹਿਰ ਤੇ ਰਾਇਲ ਸਿਟੀ ਜਿਹਨੂੰ ਕਹਿੰਦੇ ਆ, ਉਹ ਉਹਨੂੰ ਆਪਾਂ ਦੁਬਾਰਾ ਇਹਦੀ ਸੁੰਦਰਤਾ ਜਿਹੜੀ ਹੈ ਉਹ ਵਾਪਸ ਦਿਲਵਾ ਦਾਂਗੇ। ਕਿਉਂਕਿ ਪਹਿਲਾਂ ਤਾਂ ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਸੀਗੇ, ਲੋਕਲ ਮਤੇ ਨਹੀਂ ਪਾਉਂਦੇ ਸੀਗੇ। ਇੱਕ ਤੁਸੀਂ ਜਾ ਕੇ ਆਇਓ, ਦੇਖ ਕੇ ਆਇਓ, ਕਿਲਾ ਮੁਬਾਰਕ 'ਚ ਇੱਕ ਹੋਟਲ ਦਾ ਉਦਘਾਟਨ ਕਰਾਂਗੇ ਪੰਦਰਾਂ ਜਨਵਰੀ ਦੇ ਨੇੜੇ ਤੇੜੇ, ਉਹਦਾ ਨਾਮ ਹੈ ਰਣਵਾਸ, ਔਰ ਇੰਡੀਆ ਦਾ ਪਹਿਲਾ ਬੁਟੀਕ ਹੋਟਲ ਵੀ ਹੋਊਗਾ ਤੇ ਤੁਸੀਂ ਜਾ ਕੇ ਦੇਖ ਕੇ ਵੀ ਆਇਓ ਤੇ ਦੁਨੀਆ 'ਚ ਉਹਦਾ ਨਾਮ ਹੋਊ। ਲੋਕ ਉਦੈਪੁਰ, ਜੈਪੁਰ ਜਾਂਦੇ ਆ ਨਾ ਵਿਆਹ ਵੂ ਕਰਾਉਣ, ਵੱਡੇ ਵੱਡੇ ਜਿਹੜੇ ਸਟਾਰ ਨੇ ਉਹ ਪਟਿਆਲੇ ਆਇਆ ਕਰਨਗੇ। ਹੁਣ ਦੇਖਿਓ ਤੁਸੀਂ, ਆਪਾਂ ਪਟਿਆਲੇ ਦੇ ਜਿਹੜੇ ਸੁੰਦਰਤਾ ਉਹਨੂੰ ਬਹਾਲ ਕਰਨਾ। ਇੱਥੇ ਕਾਲਜਾਂ ਦਾ ਸ਼ਹਿਰ ਹੈ, ਵਾਈ ਪੀ ਐਸ ਹੈ, ਫਿਜ਼ੀਕਲ ਕਾਲਜ ਹੈ, ਮੈਡੀਕਲ ਕਾਲਜ ਹੈ, ਮੋਦੀ ਕਾਲਜ ਕਾਮਰਸ ਦਾ, ਮਹਿੰਦਰਾ ਕਾਲਜ ਹੈ, ਯੂਨੀਵਰਸਿਟੀ ਹੈ, ਹਰ ਕਿਸਮ ਦਾ ਕਾਲਜ ਹੈ ਇੱਥੇ। ਇਹ ਐਜੂਕੇਸ਼ਨ ਸਿਟੀ ਹੈ, ਸੋ ਡਿਵੈਲਪ ਕਰਨਾ ਮੇਰੇ ਦਿਲ ਦੇ ਬਹੁਤ ਨੇੜੇ ਹੈ, ਕਿਉਂਕਿ ਪਟਿਆਲਾ ਜਿਹੜਾ ਸਾਡਾ ਪਿੰਡ ਜਿਹੜਾ ਉਹ ਇੱਥੋਂ ਸੱਤਰ ਕਿਲੋਮੀਟਰ ਦੂਰ ਪੈਂਦਾ ਹੋਣਾ। ਸਾਡੇ ਹੈਲੋ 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 ਇੱਥੋਂ ਸੱਤਰ ਕਿਲੋਮੀਟਰ ਸਾਡਾ ਪਿੰਡ ਹੈ ਸੁਨਾਮ, ਸੁਨਾਮ ਤੋਂ ਅੱਗੇ ਸਾਡਾ ਪਿੰਡ ਹੈ, ਕਿਉਂਕਿ ਸਾਨੂੰ ਪਟਿਆਲੇ ਨਾਲ ਤਾਂ ਬਾਹਲਾ ਪੈਂਦਾ, ਕਿਉਂਕਿ ਜਦੋਂ ਕੋਈ ਚੀਮਿਆਂ ਵਾਲੇ ਜਾਂ ਸੁਨਾਮ ਵਾਲੇ ਡਾਕਟਰ ਜਵਾਬ ਦੇਣ, ਫਿਰ ਪਟਿਆਲੇ ਨੂੰ ਭੇਜਦੇ ਆ ਉਹ, ਤੇ ਉਹਨੂੰ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਆ ਵੀ ਫਲਾਨਿਆਂ ਦਾ ਤਾਂ ਪਟਿਆਲੇ ਦਾ ਪਰਚਾ ਕੱਟਿਆ ਗਿਆ। ਮੇਰਾ ਵੀ ਕੱਟਿਆ ਗਿਆ ਸੀ ਬਚਪਨ 'ਚ, ਜਦੋਂ ਮੈਂ ਪੰਜ ਸਾਲ ਦਾ ਸੀ। ਆ ਜਿਹੜਾ ਤੁਸੀਂ ਆ ਦੇਖਦੇ ਹੋ ਦਾਗ ਮੇਰੇ, ਮੇਰਾ ਇੱਥੇ ਰਸੌਲੀ ਸੀ। ਸੋ ਜਮਾਂਦਰੂ ਜਦੋਂ ਮੈਂ ਪੈਦਾ ਹੋਇਆ ਸੀ ਉਦੋਂ ਹੀ ਸੀ, ਤੇ ਉਹਦਾ ਫਿਰ ਇੱਥੇ ਰਜਿੰਦਰਾ 'ਚ ਆਪਰੇਸ਼ਨ ਹੋਇਆ ਸੀ। ਡਾਕਟਰ ਬਲਵੰਤ ਗਰੇਵਾਲ ਜਿਹੜੇ ਅੱਖਾਂ ਵਾਲੇ ਧਨਵੰਤ ਸੀਗੇ, ਉਹਨਾਂ ਦੇ ਭਰਾ ਸੀ, ਉਹਨਾਂ ਦੇ ਭਰਾ ਸੀ, ਉਹ ਗਲੇ ਦੇ ਸਪੈਸ਼ਲਿਸਟ। ਸੋ ਮੈਂ ਤਿੰਨ ਚਾਰ ਮਹੀਨੇ, ਕਿਉਂਕਿ ਪੰਜ ਛੇ ਸਾਲ ਦੇ ਬੱਚੇ ਨੂੰ ਥੋੜਾ ਥੋੜਾ ਯਾਦ ਰਹਿ ਜਾਂਦਾ, ਤੇ ਮੈਂ ਪਟਿਆਲੇ ਤਿੰਨ ਤਿੰਨ ਮਹੀਨੇ ਦੋ ਵਾਰੀ ਆਪਰੇਸ਼ਨ ਹੋਇਆ ਸੀ ਤੇ ਰਿਹਾ ਹੋਇਆ। ਸੋ ਇਹ ਸ਼ਹਿਰ ਨੇ ਤਾਂ ਜ਼ਿੰਦਗੀ ਬਖਸ਼ੀ ਹੋਈ ਹੈ ਦੁਬਾਰਾ, ਨਹੀਂ ਤਾਂ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ ਜਾਵੇ, ਸਾਡੇ ਪਿੰਡਾਂ ਵੱਲ ਤਾਂ ਉਹਨਾਂ ਦੇ ਘਰੇ ਮੰਜੇ ਚੱਕ ਕੇ ਪੱਲੀਆਂ ਜਿਹੀਆਂ ਵਿਛਾ ਲੈਂਦੇ ਆ ਵੀ ਹੁਣ ਤਾਂ ਨਹੀਂ ਆਉਂਦਾ ਵਾਪਸ, ਹਨਾ। ਪਰ ਮੇਰੀ ਕਿਸਮਤ ਚੰਗੀ ਸੀ, ਆ ਇਹਨਾਂ ਦੀ ਵਿਰੋਧੀਆਂ ਦੀ ਕਿਸਮਤ ਮਾੜੀ ਸੀ, ਮੈਂ ਬਚ ਗਿਆ, ਮੈਂ ਬਚ ਗਿਆ। ਤੇ ਮੈਂ ਕਿਹਾ ਵੀ ਫਿਰ ਜੇ ਰੱਬ ਨੇ ਜ਼ਿੰਦਗੀ ਬਖਸ਼ੀ ਹੈ, ਫਿਰ ਲੋਕਾਂ ਦੇ ਨਾਂ ਹੀ ਲਾਉਂਦੇ ਆ ਫਿਰ ਆਪਾਂ। ਬਹੁਤ ਅੱਛੀ, ਬਹੁਤ। ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਪਿਆਰ ਹੈ। ਮੇਰੀ ਮੇਰੇ ਮੈਂ ਲੁਧਿਆਣੇ ਜਾ ਕੇ ਆਇਆ, ਆ ਲੁਧਿਆਣੇ ਵਾਲੇ ਫੁੱਲ ਹਜੇ ਹਜੇ ਪਏ ਨੇ। ਇਹ ਇਹ ਕੋਈ ਪੁਰਾਣੇ ਜਨਮਾਂ ਦੇ ਪੁੰਨ ਹੀ ਲੱਗ ਲਾ ਲਓ ਕਿ ਫੁੱਲ ਸਿੱਟ ਰਹੇ ਹੋ ਤੁਸੀਂ, ਔਰ ਭੈਣਾਂ ਦੁਆਵਾਂ ਦੇ ਰਹੀਆਂ, ਮਾਵਾਂ ਜਿਹੜੀਆਂ ਨੇ ਉਹ ਅਸ਼ੀਰਵਾਦ ਦਿੰਦੀਆਂ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਮੈਂ ਸੋਚਦਾ ਹੁੰਦਾ ਇੰਨਾ ਪਿਆਰ ਕਿਸੇ ਲੀਡਰ ਨੂੰ ਅੱਜ ਕੱਲ੍ਹ ਕਿੱਥੇ ਆ। ਬਾਕੀ ਜਿਹੜੇ ਫਿਰਦੇ ਨੇ ਕਾਂਗਰਸੀ, ਅਕਾਲੀ, ਭਾਜਪਾ ਵਾਲੇ, ਇਹਨਾਂ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲੀਆਂ ਨਾ ਲੈ ਕੇ ਜਾਣ, ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਖਾਲੀ ਹੱਥ ਜਾਂਦੇ ਨਹੀਂ ਇਹ। ਸੋ ਇਸ ਕਰਕੇ ਇਹਨਾਂ ਤੋਂ ਰੱਬ ਹੀ ਬਚਾਵੇ। ਸੋ ਜਿੱਥੇ ਵੀ ਜਿਹੜੇ ਵਾਰਡ 'ਚ ਵੀ ਤੁਸੀਂ ਝਾੜੂ ਵਾਲਾ ਚੋਣ ਨਿਸ਼ਾਨ ਦੇਖੋਗੇ, ਉਹ ਝਾੜੂ ਵਾਲਾ ਬਟਨ ਦੱਬਣਾ, ਸਰਕਾਰ ਆਪਦੀ ਬਣਾਉਣੀ ਆ, ਆਪ ਜਿੱਤਣਾ ਤੁਸੀਂ, ਕਿਸੇ ਨੂੰ ਨਹੀਂ ਜਿਤਾਉਣਾ, ਆਪ ਜਿੱਤਣਾ।
ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਲਹਿਰੇ ਗਾਗੇ ਦੇ ਐਮਐਲਏ ਗੋਇਲ ਸਾਹਿਬ ਮੰਤਰੀ ਵੀ ਨੇ ਸਾਡੇ, ਸ਼ੈਰੀ ਕਲਸੀ ਬਟਾਲੇ ਤੋਂ ਐਮਐਲਏ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ, ਸਾਰੇ ਸਾਡੇ ਪਟਿਆਲੇ ਦੇ ਜਿੰਨੇ ਵੀ ਤੁਸੀਂ ਵਰਕਰ, ਵਲੰਟੀਅਰ, ਭਮੱਕੜ, ਜਰਨੈਲ ਮੰਨੂ ਖੜਾ ਹੈ, ਸਾਡੇ ਸਾਰੇ, ਮੈਂ ਜਾਣਦਾ ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਜਾਣਦਾ, ਸਾਰਿਆਂ ਨੂੰ ਜਾਣਦਾ। ਇਸੇ ਕਰਕੇ ਕਿ ਇੰਨਾ ਨੇੜੇ ਪਹਿਲਾਂ ਕਿਸੇ ਮੁੱਖ ਮੰਤਰੀ ਦੇ ਲੱਗਣ ਦਿੰਦੇ ਤੁਹਾਨੂੰ? ਪਟਿਆਲੇ ਵਾਲਾ ਪਟਿਆਲੇ ਨਹੀਂ ਦੇਖਿਆ ਲੈ ਕਦੋਂ। ਉਹ ਹੁਣ ਮਹਿਲਾਂ 'ਚ ਬੰਦ ਕਰਤਾ ਨਾ, ਕੁੰਡਾ ਬਾਹਰੋਂ ਲਾਤਾ, ਤੁਸੀਂ ਨਿਕਲ ਨਹੀਂ ਸਕਦਾ ਉਹ। ਕੋਹਲੀ ਸਾਹਿਬ ਖੜੇ ਆ, ਵਾਹ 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 ਕੋਹਲੀ ਸਾਹਿਬ। ਸੋ ਆਦਰ ਚੇਤਨ ਜੋੜ ਮਾਜਰਾ ਜੀ ਖੜੇ ਆ, ਸਮਾਣੇ ਵਾਲੇ ਐਮਐਲਏ। ਸੋ ਸਾਰਾ ਦਾ ਪਟਿਆਲਾ ਜਿਤਾ ਕੇ ਭੇਜਿਆ ਤੁਸੀਂ, ਹੋਰ ਮੈਂ ਤੁਹਾਡੇ ਤੋਂ ਕੀ ਮੰਗਾ ਹੁਣ? ਨੌ ਦੀਆਂ ਨੌ ਸੀਟਾਂ ਪਟਿਆਲੇ ਦੀਆਂ ਆਮ ਆਦਮੀ ਪਾਰਟੀ ਕੋਲੇ ਨੇ, ਹੋਰ ਮੈਂ ਕੀ ਮੰਗਾ ਹੁਣ? ਹੁਣ ਮੈਂ ਤੁਹਾਡੇ ਵਾਸਤੇ ਮੰਗਣ ਆਇਆ। ਦੇਖੋ ਫਰਕ ਇਹੀ ਹੈ, ਇਹ ਜਿਹੜੇ ਦੂਜੇ ਨੇ ਕਾਂਗਰਸੀ ਜਾਂ BJP ਵਾਲੇ ਅਕਾਲੀ, ਇਹ ਆਪਦੇ ਪਰਿਵਾਰ ਵਾਸਤੇ ਵੋਟਾਂ ਮੰਗਦੇ ਨੇ। ਮੈਂ ਵੀ ਪਰਿਵਾਰ ਵਾਸਤੇ ਵੋਟਾਂ ਮੰਗਦਾ, ਮੈਂ Punjab ਨੂੰ ਆਪਣਾ ਪਰਿਵਾਰ ਸਮਝਦਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਦਾ। ਵਾਹ ਜੀ ਵਾਹ, ਧੰਨਵਾਦ ਜੀ ਸ਼ੇਰ ਮਾਜਰਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਮਾਵਾਂ ਭੈਣਾਂ ਖੜੀਆਂ ਜਿੱਧਰ ਨੂੰ ਵੀ ਦੇਖੀਏ, ਇੱਥੇ ਤਾਂ ਮੈਨੂੰ ਲੱਗਦਾ ਹੁਣ ਫਿਰ ਕੁਝ ਕਹਿਣ ਦੀ ਲੋੜ ਨਹੀਂ, ਇਹ ਤਾਂ ਹਾਂ ਹੀ ਸਮਝੀਏ ਫਿਰ ਤਾਂ ਹੁਣ ਹੈਂ। ਲਓ ਜੀ, ਬੁਲਾਤਾ ਜਕਾਰਾ, ਇਹੀ ਬਸ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸੋ ਵੀਰੋ ਸਤਿ ਸ੍ਰੀ ਅਕਾਲ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਯਾਰ ਮਹਿਲਾਂ ਤੱਕ ਤਾਂ ਪਹੁੰਚਣ ਆਵਾਜ਼ਾਂ, ਉਹਨਾਂ ਦੇ ਸ਼ੀਸ਼ੇ ਜੇ ਹੱਲਣ ਥੋੜੇ ਜੇ, ਉਹਨੂੰ ਪਤਾ ਲੱਗੇ ਵੀ ਕੀ ਹੋਈ ਜਾਂਦਾ ਇਹ। ਇਨਕਲਾਬ, ਇਨਕਲਾਬ। ਤੁਹਾਨੂੰ ਪਤਾ ਇਨਕਲਾਬ ਜਿੰਦਾਬਾਦ ਦੇ ਵਿਰੋਧੀ ਸੀ ਉਹ, ਉਹ ਪਰਿਵਾਰ। ਜਦੋਂ ਭਗਤ ਸਿੰਘ ਹੋਰੀ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਂਦੇ ਸੀ ਤਾਂ ਜਿਹੜਾ ਇੱਥੋਂ ਦਾ ਰਾਜਾ ਪਰਿਵਾਰ ਸੀ ਉਹਨੇ ਅੰਗਰੇਜ਼ਾਂ ਨੂੰ ਕਿਹਾ ਸੀ ਜੀ ਬਸ ਦਸ ਕੁ ਕਮਲੇ ਜੇ ਜਵਾਕ ਨੇ ਜੀ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਇਨਕਲਾਬ ਕੁਛ ਨਹੀਂ ਹੁੰਦਾ। ਉਹ ਤੋਂ ਬਾਅਦ ਸੰਤਾਲੀ ਚ ਕੱਢਤੇ ਉਹਨਾਂ ਭਗਤ ਸਿੰਘ ਹੋਰਾਂ ਨੂੰ ਭਗਤ ਸਿੰਘ ਹੋਰਾਂ ਨੂੰ ਵਿਗੜੇ ਹੋਏ ਜਵਾਕ ਕਹਿੰਦੇ ਰਹੇ ਹੈ, ਵਿਗੜੇ ਹੋਏ ਜਵਾਕ। ਉਹ ਇਨਕਲਾਬ ਦਾ ਨਾਰਾ ਲਾਉਂਦੇ ਸੀ। ਤੇਈ ਸਾਲ ਦੀ ਉਮਰ 'ਚ ਫਾਂਸੀਆਂ ਹੋ ਗਈਆਂ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ, ਕਹਿੰਦੇ ਜੀ ਅਸੀਂ ਕੁਝ ਨਾਮ ਦੱਸਾਂਗੇ, ਰੈਪਿਡ ਫਾਇਰ ਹੈ ਇਹਦਾ ਨਾਮ ਸਾਡੇ ਇਸ ਇੰਟਰਵਿਊ 'ਚ, ਅਸੀਂ ਕੁਝ ਪੋਲੀਟੀਸ਼ੀਅਨਾਂ ਦੇ ਨਾਮ ਬੋਲਾਂਗੇ, ਤੁਸੀਂ ਹੁਣੇ ਉਹਨਾਂ ਬਾਰੇ ਕੁਝ ਬੋਲਿਓ, ਟਾਈਮ ਨਹੀਂ ਹੈਗਾ, ਹੁਣੇ ਹੀ ਕੋਈ ਸ਼ੇਅਰ ਬੋਲਣਾ, ਕੁਝ ਕੁਝ ਵੀ ਬੋਲਣਾ, ਤੁਹਾਡੀ ਮਰਜ਼ੀ ਹੈ। ਮੈਂ ਕਿਹਾ ਚਲੋ, ਮੈਂ ਕਿਹਾ ਬੋਲੋ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਆ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਪਰ Punjab ਦੇ ਵਾਰਸ ਬਣਨਾ ਚਾਹੁੰਦੇ ਨੇ, ਨਹੀਂ ਬਣ ਸਕਦੇ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਬੰਦੇ ਆ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਅੰਗਰੇਜ਼ਾਂ ਨਾਲ ਹੋ ਗਏ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਹੋ ਗਏ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਆ, ਭਾਜਪਾ ਦੇ ਨਾਲ ਨਹੀਂ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਜੀ ਕਿਸੇ ਵੀ ਗੱਲ ਨੂੰ ਕਿਤੋਂ ਵੀ ਜੋੜ ਕੇ ਕਿਤੇ ਵੀ ਕਹਿ ਸਕਦਾ ਬੰਦਾ ਉਹ, ਤੇ ਨਾਲੇ ਬਾਅਦ ਚ ਕਹਿੰਦਾ ਮੈਂ ਗਾਰੰਟੀ ਦੇਤਾ ਹੂੰ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਇਸਰੋ ਦੇ ਵਿੱਚ ਚਲਾ ਗਿਆ, ਚੰਦਰਯਾਨ ਦਾ ਜਿਹੜਾ ਲਾਂਚਿੰਗ ਤੇ, ਚੰਦਰਯਾਨ ਇਸਰੋ ਆਪਣੀ ਜਿਹੜੀ ਕੰਪਨੀ ਹੈ, ਆਪਣੀ ਜਿਹੜੀ ਏਜੰਸੀ ਹੈ, ਜਿਵੇਂ ਉਹਨਾਂ ਦੀ ਨਾਸਾ ਆਪਣੀ ਇਸਰੋ ਹੈ, ਜਿਹੜੇ ਤਹਾਂ ਰਾਕਟ ਛੱਡਦੇ ਆ। ਮੈਂ ਵੀ ਦੇਖਣ ਲੱਗ ਗਿਆ ਵੀ ਇਸਰੋ 'ਚ ਗਏ ਹੋਏ ਆ ਮੋਦੀ ਸਾਹਿਬ, ਮੈਂ ਸੁਣ ਲਾਂ ਟੀਵੀ ਤੇ। ਕਹਿੰਦੇ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਕਿਹਾ ਯਾਰ ਅੱਠਵੀਂ ਦਾ ਸਰਟੀਫਿਕੇਟ ਲੱਭਦਾ ਨਹੀਂ, ਇਹ ਇਸਰੋ ਦੀਆਂ ਗੱਲਾਂ ਕਰੀ ਜਾਂਦਾ, ਇਹ ਤਾਂ ਪੜ੍ਹੇ ਲਿਖੇ ਸਾਇੰਸਦਾਨਾਂ ਦਾ ਕੰਮ ਹੈ, ਇਹ ਹੁਣ ਕਿਵੇਂ ਨਾਤਾ ਜੋੜੂਗਾ ਬਈ ਇਸਰੋ ਨਾਲ, ਇਹ ਵੀ ਦੇਖਣ ਵਾਲੀ ਚੀਜ਼ ਹੈ। ਕਹਿੰਦਾ ਜਦੋਂ ਮੈਂ स्कूल में पढ़ता था, पढ़ाई में मेरा हाथ तंग ही था, तीसरी चौथी कक्षा में था, तब हर टीचर मुझे ही कहता था अब तू इसरो में बैठ, अब इसरो में, अब इसरो में, अब इसरो में, सो इसरो से मेरा पुराना नाता। ਕਹਿੰਦੇ ਜੀ ਅਰਵਿੰਦ ਕੇਜਰੀਵਾਲ, ਕਹਿੰਦੇ ਜੀ ਅਰਵਿੰਦ, ਕਹਿੰਦੇ ਹੈਲੋ ਹੈਲੋ ਹੈਲੋ, ਕਹਿੰਦੇ ਹਾਂ hello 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 hello, ਚੱਲ ਨਹੀਂ ਰਿਹਾ, ਹੈਲੋ, ਉਹ ਮੈਂ ਇੱਥੇ ਹੀ। ਇਨਕਲਾਬ ਇਨਕਲਾਬ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਝਾੜੂ।
ਹੈਲੋ, ਤਾਂ ਵੀਰ ਉਹ ਮੈਨੂੰ ਕਹਿੰਦੇ ਅਰਵਿੰਦ ਕੇਜਰੀਵਾਲ ਬਾਰੇ ਕੀ ਕਹੋਗੇ? ਮੈਂ ਕਿਹਾ ਜੀ ਭਗਤ ਸਿੰਘ ਦਾ ਇੱਕ ਸ਼ੇਰ ਹੈ ਕਿ ਇਸ ਕਦਰ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਉਹਨਾਂ ਨੇ ਇੱਕ ਸਭ ਤੋਂ ਔਖਾ ਸਵਾਲ ਪੁੱਛ ਲਿਆ, ਕਹਿੰਦੇ Bhagwantmann, ਹੁਣ ਮੈਂ ਆਪਦੇ ਬਾਰੇ ਕੀ ਬੋਲਾਂ? ਮੈਂ ਕਿਹਾ ਜੀ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ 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 ਬੱਲੇ। ਸੋ ਵੀਰੋ, ਤੁਸੀਂ ਇੰਨਾ ਇੰਨਾ ਮਾਨ ਸਨਮਾਨ ਤੁਸੀਂ ਦਿੱਤਾ ਔਰ ਤ੍ਰਿਪੜੀ ਚ ਖਾਸ ਤੌਰ ਤੇ ਮੈਨੂੰ ਚੰਗਾ ਲੱਗਿਆ, ਔਰ ਮੈਨੂੰ ਉਮੀਦ ਹੈ ਕਿ ਪਰਸੋਂ ਨੂੰ ਪਹਿਲਾਂ ਤਾਂ ਤੁਸੀਂ ਚੋਣ ਨਿਸ਼ਾਨ ਵਾਲਾ ਝਾੜੂ ਫੇਰੋਗੇ, ਬਾਅਦ ਚ ਆਪਾਂ ਅਸਲੀ ਝਾੜੂ ਇਹ ਸ਼ਹਿਰ 'ਚ ਫੇਰਨਾ, ਸਫਾਈ ਕਰਨੀ ਹੈ ਸ਼ਹਿਰ ਦੀ, ਪੂਰਾ ਚਮਕਾ ਦੇਣਾ। ਸੀਵਰੇਜ ਦੀ ਪ੍ਰੋਬਲਮ, ਪਾਰਕਾਂ ਦਾ, ਜੋ ਵੀ ਦਿੱਕਤਾਂ ਨੇ ਉਹ ਸਾਡੇ ਕੋਲੇ ਆਉਣਗੀਆਂ, ਅਸੀਂ ਹੱਲ ਕਰਾਂਗੇ। ਪਿੰਡ ਪਿੰਡ ਤਾਂ ਪਹਿਲਾਂ ਹੀ ਚਮਕਾਈ ਜਾਂਦੇ ਹਾਂ ਅਸੀਂ, ਸਕੂਲ ਬਣਾਈ ਜਾਂਦੇ ਹਾਂ, ਹਸਪਤਾਲ ਬਣਾਈ ਜਾਂਦੇ ਹਾਂ, ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ, ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ। ਬਿਜਲੀ ਦੇ ਬਿੱਲ ਮਾਫ ਕਰਤੇ, ਥਰਮਲ ਪਲਾਂਟ ਨਵੇਂ ਖਰੀਦ ਲਏ, ਹਰ ਰੋਜ਼ ਕੋਈ ਨਾ ਕੋਈ ਨਵਾਂ ਲੋਕ ਭਲਾਈ ਦਾ ਕੰਮ ਹੋ ਰਿਹਾ। ਅਸੀਂ ਪੈਸੇ ਕਮਾਉਣ ਨਹੀਂ ਆਏ, ਅਸੀਂ ਇੱਜ਼ਤਾਂ ਕਮਾਉਣ ਆਏ ਹਾਂ, ਲੋਕ ਕਮਾਉਣ ਆਏ ਹਾਂ। ਅਸੀਂ ਕੋਈ ਮਾਫੀਏ 'ਚ ਹਿੱਸਾ ਨਹੀਂ ਪਾਉਣਾ, ਅਸੀਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਮਾਫੀਆ ਵਾਲੇ ਤਾਂ ਤੁਸੀਂ ਲਾਤੇ ਖੂੰਜੇ, ਕੁਛ ਰੱਬ ਨੇ ਲਾਤੇ, ਦੇਖ ਲਓ ਉਹਦੇ ਨਾਂ ਤੇ ਪਾਪ ਕਰਦੇ ਰਹੇ ਆ, ਪਰ ਪ੍ਰਮਾਤਮਾ ਦੀ ਚੱਕੀ ਕਹਿੰਦੇ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਦੇਖ ਲਓ ਹਾਲਤ ਕੀ ਹੈ, ਮਸ਼ੀਨਾਂ 'ਚੋਂ ਚੋਣ ਨਿਸ਼ਾਨ ਵੀ ਨਿਬੜ ਗਿਆ, ਮਸ਼ੀਨਾਂ 'ਚ ਚੋਣ ਨਿਸ਼ਾਨ ਹੈ ਨਹੀਂ। ਉਹ ਕਹਿੰਦੇ ਨਹੀਂ ਕਿ ਜੇ ਪਾਪ ਕਰੋਗੇ ਰੱਬ ਨਾਮੋ ਨਿਸ਼ਾਨ ਮਿਟਾ ਦਿੰਦਾ, ਨਾਮੋ ਨਿਸ਼ਾਨ ਮਿਟਾ ਕੇ ਰੱਖਤਾ ਜੀ। ਦੇਖ ਲਓ ਆਹ ਹਾਲਤ ਦੇਖ ਲਓ ਇਹਨਾਂ ਦੀ, ਕਿਉਂਕਿ ਧਰਮ ਨੂੰ ਵਰਤਿਆ ਇਹਨਾਂ ਨੇ, ਸਾਡੇ ਲੋਕਾਂ ਦੇ ਜਜ਼ਬਾਤਾਂ ਨੂੰ ਵਰਤਿਆ ਇਹਨਾਂ ਨੇ, ਤੇ ਅੰਦਰੋਂ ਕਿਹੋ ਜਿਹੇ ਨਿਕਲੇ ਨੇ ਹੁਣ ਪਤਾ ਲੱਗਿਆ। ਸੋ ਵੀਰੋ ਜਿਉਂਦੇ ਵਸਦੇ ਰਹੋ। ਮੈਂ ਤਾਂ ਇਹੀ ਕਹੂੰਗਾ ਕਿ ਆਪ ਜਿੱਤੋ, ਆਪਦਾ ਕਾਉਂਸਲਰ ਬਣਾਓ, ਕੋਈ ਦਿੱਕਤ ਹੋਵੇ ਉਹਨੂੰ ਦੱਸੋਗੇ ਸਿੱਧੀ ਸਰਕਾਰ ਤੱਕ ਪਹੁੰਚੂ, ਸਰਕਾਰ ਆਪਣੇ ਕੋਲੇ ਹੈ ਤਾਂ ਤੁਹਾਡਾ ਹੱਲ ਜਿਹੜਾ ਉਹ ਸਿੱਧਾ ਵਾਪਸ ਇੱਥੇ ਆਊਗਾ, ਉਸੇ ਦਿਨ ਹੀ ਤੁਹਾਨੂੰ ਉਹਦਾ ਫੀਡਬੈਕ ਆਊਗਾ ਕਿ ਜੋ ਤੁਹਾਡੀ ਸ਼ਿਕਾਇਤ ਸੀਗੀ।
ਲਓ ਹੁਣ ਤੋਂ ਮੈਨੂੰ ਲੱਗਦਾ ਭੜਾਸ ਕਾਫੀ ਇਕੱਠੀ ਹੋਈ ਪਈ ਹੈ ਤੁਹਾਡੀ। ਲਓ ਵੀਹ ਸਕਿੰਟ ਮੈਂ ਤੁਹਾਨੂੰ ਦਿੰਨਾ, ਮਾਈਕ ਤੁਹਾਡੇ ਵੱਲ ਕਰ ਦੂੰਗਾ। ਜਿਹਨੇ ਚੀਕ ਮਾਰਨੀ ਹੈ ਚੀਕ ਮਾਰ ਲਿਓ, ਜਿਹਨੇ ਨਾਰਾ ਲਾਉਣਾ ਨਾਰਾ ਲਾ ਲਿਓ। ਲਓ ਵੀਹ ਸਕਿੰਟ ਲਓ। ਇਨਕਲਾਬ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਮਿਹਰਬਾਨੀ।